ਧੰਨ ਧੰਨ ਗੁਰੂ ਨਾਨਕ ਦੇਵ ਜੀ ਨੇ ਸੁਨੇਹਾ ਦਿੱਤਾ ਸੀ, ਨਾਮ ਜਪੋ, ਕਿਰਤ ਕਰੋ, ਵੰਡ ਛਕੋ। ਅੱਜ ਅਸੀਂ ਤੁਹਾਨੂੰ ਉਸ ਦੀ ਹੀ ਇੱਕ ਮਿਸਾਲ ਵਿਖਾਉਣ ਜਾ ਰਹੇ ਹਾਂ, ਜਿੱਥੇ ਅਕਸਰ ਹੀ ਆਮ ਲੋਕ ਜੇਕਰ ਕਿਸੇ ਤਰ੍ਹਾਂ ਦੇ ਉਹਨਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ, ਚੱਲ ਫਿਰ ਨਹੀਂ ਪਾਉਂਦੇ, ਉਹ ਹਿੰਮਤ ਹਾਰ ਜਾਂਦੇ ਨੇ, ਕਿਤੇ ਨਾ ਕਿਤੇ ਰੱਬ ਨੂੰ ਕੋਸਦੇ ਨੇ। ਪਰ ਅੱਜ ਜਿਸ ਅਸੀਂ ਤੁਹਾਨੂੰ ਇੱਕ ਗੁਰਸਿੱਖ ਨੌਜਵਾਨ ਨਾਲ ਮਿਲਾਉਣ ਜਾ ਰਹੇ ਹਾਂ, ਤੁਸੀਂ ਉਸ ਦੀ ਮੁਸ਼ਕਿਲਾਂ ਜਦੋਂ ਵੇਖੋਗੇ, ਖੁਦ ਦੀ ਮੁਸ਼ਕਿਲ ਨੂੰ ਜ਼ਰੂਰ ਕਿਤੇ ਨਾ ਕਿਤੇ ਛੋਟਾ ਸਮਝੋਗੇ। ਜੀ ਹਾਂ, ਤੁਹਾਨੂੰ ਅੱਜ ਉਸ ਗੁਰਸਿੱਖ ਨੌਜਵਾਨ ਨਾਲ ਮਿਲਾਉਣ ਜਾ ਜਿਸ ਦਾ ਨਾਮ ਹੈ ਹਰਜਿੰਦਰ ਸਿੰਘ। 28 ਸਾਲ ਉਸ ਦੀ ਉਮਰ ਹੈ। ਚੱਲਣ ਫਿਰਨ ਤੋਂ ਜ਼ਰੂਰ ਕਿਤੇ ਨਾ ਕਿਤੇ ਅਸਮਰਥ ਹੈਗਾ, ਪਰ ਫੇਰ ਵੀ ਵਾਹਿਗੁਰੂ ਦਾ ਜਾਪ ਕਰਦਾ ਹੈ, ਰੱਬ ਨੂੰ ਮੰਨਦਾ ਹੈ, ਕਿਰਤ ਕਰਦਾ ਹੈ। ਜੋ ਵਾਹਿਗੁਰੂ ਨੇ ਸੁਨੇਹਾ ਦਿੱਤਾ ਸੀਗਾ, ਉਸ ਦੀ ਉਸਦੇ ਵੱਲੋਂ ਪੂਰੀ ਪਾਲਣਾ ਜਿਹੜੀ ਹੈ ਕੀਤੀ ਜਾਂਦੀ ਹੈਗੀ ਹੈ। ਕਿਤੇ ਨਾ ਕਿਤੇ ਤੁਹਾਨੂੰ ਉਸ ਨੌਜਵਾਨ ਨਾਲ ਅਸੀਂ ਗੱਲਬਾਤ ਵੀ ਕਰਾਂਗੇ, ਕਿਉਂਕਿ ਕਿਤੇ ਨਾ ਕਿਤੇ ਅਕਸਰ ਜਿਹੜੇ ਆਮ ਲੋਕ ਹੈ ਜੋ ਚੱਲ ਫਿਰ ਨਹੀਂ ਪਾਉਂਦੇ, ਘਰ ਬਹਿ ਜਾਂਦੇ ਆ, ਹਿੰਮਤ ਹਾਰ ਜਾਂਦੇ ਆ, ਰੱਬ ਨੂੰ ਕੋਸਦੇ ਨੇ। ਪਰ ਅੱਜ ਅਸੀਂ ਜਿਸ ਗੁਰਸਿੱਖ ਨੌਜਵਾਨ ਤੁਹਾਨੂੰ ਮਿਲਾਉਣ ਜਾ ਰਹੇ ਆ, ਉਹ ਕਿਤੇ ਨਾ ਕਿਤੇ ਚੱਲਣ ਫਿਰਨ ਤੋਂ ਅਸਮਰਥ ਹੈ। ਉਸੇ ਤੁਹਾਨੂੰ ਇੱਕ ਉਹ ਵੀ ਖਾਲੀ ਸਾਈਕਲ ਜਿਹੜੀ ਹੈ, ਕਿਤੇ ਨਾ ਕਿਤੇ ਇਸ ਸਾਈਕਲ ਤੇ ਆਂਦਾ, ਖੁਦ ਉਹ ਆਪਣੀ ਸਾਰੀ ਦੁਕਾਨ ਖੋਲਦਾ, ਕੋਈ ਉਸਨੇ ਹੈਲਪਰ ਨਹੀਂ ਰੱਖਿਆ ਹੋਇਆ। ਕਿਤੇ ਨਾ ਕਿਤੇ ਵੱਡੀ ਇੱਕ ਮਿਸਾਲ ਪੇਸ਼ ਕਰ ਰਿਹਾ ਉਹਨਾਂ ਲੋਕਾਂ ਦੇ ਲਈ ਜੋ ਹਿੰਮਤ ਕਿਤੇ ਨਾ ਕਿਤੇ ਹਾਰ ਜਾਂਦੇ। ਅਸੀਂ ਹਰਜਿੰਦਰ ਸਿੰਘ ਜੀ ਨਾਲ ਗੱਲਬਾਤ ਵੀ ਜ਼ਰੂਰ ਕਰਾਂਗੇ, ਕਿਉਂਕਿ ਇੱਕ ਕਾਫੀ ਵੱਡੀ ਮਿਸਾਲ ਹੈ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ।
ਵਧੀਆ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਜਿਹੜਾ ਤੁਸੀਂ ਕੰਮ ਕਰਦੇ ਹੋ? ਅਸੀਂ ਵੇਖਦੇ ਹੋ ਵੀ ਤੁਸੀਂ ਖੁਦ ਸਵੇਰੇ ਆਉਂਦੇ ਹੋ, ਕੋਈ ਹੈਲਪਰ ਨਹੀਂ ਆ, ਕੋਈ ਮੁੰਡਾ ਨੀ ਰੱਖਿਆ, ਆਪ ਤੁਸੀਂ ਸਾਰੇ ਦੁਕਾਨ ਖੋਲਦੇ ਹੋ। ਕਿੰਨਾ ਸਮੇਂ ਹੋ ਗਿਆ ਤੁਹਾਨੂੰ?
ਮੈਨੂੰ ਹੈਗੇ 2-3 ਸਾਲ।
2-3 ਸਾਲ ਹੋ ਗਏ।
ਹਾਂਜੀ, ਸਾਰਾ ਕੁਝ ਆਪ ਹੀ ਕਰੀਦਾ।
ਆਪ ਹੀ ਕਰੀਦਾ।
ਹਾਂਜੀ। ਤੇ ਦੁਕਾਨ ਵੀ ਆਪ ਖੋਲੀ, ਲਾਈ ਵੀ ਆਪ ਹੈ।
ਕੀ ਕੀ ਰੱਖਿਆ ਦੁਕਾਨ ਦੇ ਵਿੱਚ?
ਮੈਂ ਭਾਈ ਸ਼ਿਫਟ ਅਗਰਬੱਤੀ, ਕੋਡੀ ਦਾ ਸਮਝਪ, ਜੋ ਮਰਜ਼ੀ ਲੈ ਸਕਦੇ ਹੋ। ਹਾਂਜੀ।
ਤੇ ਗ੍ਰਾਹਕ ਆਂਦੇ ਆ, ਕਿੰਨਾ ਕੁ ਕਮਾ ਲੈਂਦੇ ਹੋ ਦਿਹਾੜੀ ਦਾ ਜੇ ਗੱਲ ਕਰੀਏ, ਕਿਉਂਕਿ ਸਵੇਰੇ ਤੁਸੀਂ ਆਏ ਹੋ, ਰਾਤੀ ਜਾਣਾ, ਕਿੰਨੇ ਪੈਸੇ ਕਮਾ ਲੈਂਦੇ ਹੋ?
ਭਾਈ ਕੇ ਵਾਰੀ ਚਾਹ ਨਹੀਂ ਹੁੰਦਾ ਕਿ ਫਿਰ ਜਾਂਦਾ 200-200 ਰੁਪਇਆ।
100, 200, 300 ਤੱਕ ਸੇਲ ਹੋ ਜਾਂਦੀ ਹੈ।
ਹੋ ਜਾਂਦੀ ਆ 300 ਦੀ।
ਹਾਂਜੀ। ਤੇ ਵਿੱਚੋਂ ਬਚਦੇ 50 ਵੀ ਹੈ।
ਕਦੇ ਕਦੇ ਨਹੀਂ ਹੁੰਦੇ, ਕਦੇ ਕਦੇ 300 ਰੁਪਇਆ ਹੋ ਜਾਂਦਾ।
ਹਾਂਜੀ, ਹਾਂਜੀ।
ਤੇ ਪਰਿਵਾਰ ਵਿੱਚ ਕੌਣ ਕੌਣ ਹੈ? ਮਾਤਾ ਪਿਤਾ, ਭੈਣ ਭਰਾ ਕੌਣ ਕੌਣ ਨੇ? ਉਹ ਕੀ ਕਰਦੇ ਨੇ?
ਮੰਮੀ ਘਰੇ ਰਹਿੰਦੇ ਆ।
ਘਰੇ ਰਹਿੰਦੇ।
ਹਾਂਜੀ। ਤੇ ਡੈਡੀ ਬਾਗਾਂ ਦੇ ਕੰਮ ਕਰਦੇ ਆ।
ਅੱਛਾ।
ਤੇ ਭਰਾ ਪੜ੍ਹਦੇ ਆ, ਦੋ ਆ।
ਛੋਟੇ ਭਰਾ ਨੇ?
ਹਾਂਜੀ।
ਉਹ ਕੀ ਕਰਦੇ?
ਉਹ ਪੜ੍ਹਦੇ ਆ।
ਇੱਥੇ, ਅੱਛਾ। ਤੇ ਕਦੇ ਘਰ ਦੇ ਕਹਿੰਦੇ ਨਹੀਂ ਕਿ ਹਰਜਿੰਦਰ ਪੁੱਤਰ, ਤੂੰ ਚੱਲ ਫਿਰ ਨਹੀਂ ਪਾਉਂਦਾ, ਤੂੰ ਘਰ ਬਹਿ, ਤੈਨੂੰ ਕੋਈ ਨਾ ਅਸੀਂ ਖਵਾ ਪਿਲਾ ਦਾਂਗੇ? ਤੁਹਾਨੂੰ ਕਦੇ ਘਰਦਿਆਂ ਨੇ ਕਿਹਾ ਨਹੀਂ? ਫਿਰ ਤੁਸੀਂ ਕੀ ਕਹਿੰਦੇ ਹੋ ਉਹਨਾਂ ਨੂੰ?
ਭਾਈ, ਘਰ ਦੇ ਕੁਛ ਨਹੀਂ ਕਹਿੰਦੇ। ਘਰ ਦੇ ਵੀ ਕਹਿੰਦੇ ਆ, ਮਿਹਨਤ ਕਰ।
ਵੰਡ ਛਕੋ, ਮਿਹਨਤ ਕਰੋ।
ਹਾਂਜੀ।
ਜੋ ਗੁਰੂ ਨਾਨਕ ਦੇਵ ਜੀ ਨੇ ਵੀ ਕਿਹਾ ਸੀਗਾ, ਕਿਰਤ ਕਰੋ, ਜਾਪ ਕਰੋ, ਵੰਡ ਛਕੋ, ਉਹ ਤੁਸੀਂ ਪੂਰਾ ਕਰ ਰਹੇ ਹੋ। ਵਾਹਿਗੁਰੂ ਦਾ ਜਾਪ ਵੀ ਕਰਦੇ ਹੋ?
ਹਾਂਜੀ।
ਸਵੇਰੇ ਰੋਜ਼ ਕਰਦੇ ਹੋ?
ਹਾਂਜੀ। ਤੇ ਸਾਨੂੰ ਗੁਰੂ ਨੇ ਇਹ ਸਿਖਾਇਆ।
ਗੁਰੂ ਨੇ ਸਿਖਾਇਆ।
ਹਾਂਜੀ। ਅਸੀਂ ਹੋਰ ਕੁਛ ਸਿੱਖਿਆ ਨਹੀਂ। ਤੇ ਸਾਨੂੰ ਇਹ ਸਿਖਾਇਆ, ਮਿਹਨਤ ਕਰੋ ਤੇ ਕਿਰਤ ਵੰਡ ਕੇ ਛਕੋ।
ਵੰਡ ਕੇ ਛਕੋ।
ਹਾਂਜੀ।
ਤੇ ਜਦੋਂ ਕੋਈ ਗ੍ਰਾਹਕ ਆਂਦਾ ਤੇ ਸਾਰੇ ਪਿਆਰ ਨਾਲ ਗੱਲ ਕਰਦੇ ਆ, ਪੈਸੇ ਦੇ ਕੇ ਜਾਂਦੇ, ਕਿ ਕੋਈ ਕਦੇ ਕਦੇ ਕਿਉਂਕਿ ਤੁਹਾਨੂੰ ਵੇਖ ਕੇ ਕੋਈ ਭੱਜ ਭੁੱਜ ਤੇ ਨਹੀਂ ਕਦੇ ਜਾਂਦਾ ਕੋਈ? ਇਸ ਤਰ੍ਹਾਂ ਕੋਈ ਵਾਕਿਆ ਹੋਇਆ?
ਨਹੀਂ ਭਾਈ, ਅਸੀਂ ਜਿਹੜਾ ਵੀ ਗਾਹਕ ਹੁੰਦਾ ਨਾ, ਅਸੀਂ ਆਪ ਹੀ ਪਿਆਰ ਨਾਲ ਬੋਲੀਦਾ।
ਪਿਆਰ ਨਾਲ ਬੋਲੀਦਾ।
ਹਾਂਜੀ। ਕੋਈ ਆ ਵੀ ਕਿਤੇ ਦਾਜ ਦਾ ਗੁੱਸਾ ਹੋਵੇ, ਉਹ ਸਾਨੂੰ ਉੱਤੇ ਵੀ ਕਰ ਸਕਦਾ। ਹਾਂ, ਇਸ ਕਰਕੇ ਆਪਾਂ ਜਿਹੜਾ ਗਾਹਕ ਹੁੰਦਾ, ਉਹਨੂੰ ਪਿਆਰ ਨਾਲ ਬੋਲੀਦਾ, ਹਾਂਜੀ ਹਾਂਜੀ, ਕੀ ਲੈਣਾ, ਉਹ ਵੀ ਖੁਸ਼ ਹੋ ਜਾਂਦਾ।
ਖੁਸ਼ ਹੋ ਜਾਂਦਾ। ਅਕਸਰ ਅਸੀਂ ਇੱਕ ਇਹ ਵੀ ਖਬਰ ਸੁਣੀ ਸੀ ਕਿ ਪਿਛਲੇ ਸਾਲ ਤੁਹਾਡਾ ਕੋਈ ਫੋਨ ਚੱਕ ਕੇ ਲੈ ਗਿਆ ਸੀਗਾ, ਹੈਨਾ?
ਹਾਂਜੀ।
ਉਹ ਕੀ ਹੋਇਆ ਸੀਗਾ?
ਉਹ ਭਾਈ, ਏਦਾਂ ਹੀ ਤੋਂ 2-3 ਵਜੇ ਦਾ ਟਾਈਮ ਸੀ, 4:30 ਵਜੇ ਦਾ ਸੀ। ਇਸ ਕਰਕੇ ਸੜਕ ਦੇ ਉੱਤੇ ਕੋਈ ਹੈ ਨਹੀਂ ਤੇ ਇਸ ਕਰਕੇ ਉਹਨਾਂ ਨੇ ਫਾਇਦਾ ਚੁੱਕਿਆ।
ਫਾਇਦਾ ਚੁੱਕਿਆ।
ਹਾਂ, ਤੇ ਫਾਇਦਾ ਚੁੱਕ ਕੇ ਖੋਹ ਕੇ ਲੈ ਗਏ।
ਖੋਹ ਕੇ ਲੈ ਗਏ। ਹਰਜਿੰਦਰ ਸਿੰਘ ਜੀ, ਅਸੀਂ ਵੇਖ ਰਹੇ ਹਾਂ ਕਿ ਜਿਸ ਤਰ੍ਹਾਂ ਤੁਹਾਡੇ ਤੇ ਕਾਫੀ ਹਿੰਮਤ ਹੈਗੀ ਹੈ, ਤੁਸੀਂ ਕਦੇ ਰੱਬ ਨੂੰ ਕੋਸਿਆ ਨਹੀਂ, ਜਿੱਦਾਂ ਤੁਹਾਨੂੰ ਰੱਬ ਨੇ ਬਣਾਇਆ, ਵਾਹਿਗੁਰੂ ਦਾ ਤੁਸੀਂ ਜਾਪ ਕਰਦੇ ਹੋ ਅਕਸਰ ਹੀ। ਪਰ ਇਸ ਸੰਸਾਰ ਦੇ ਵਿੱਚ ਉਹ ਲੋਕ ਵੀ ਨੇ ਜੋ ਚੱਲ ਫਿਰ ਨਹੀਂ ਪਾਉਂਦੇ, ਘਰ ਬਹਿ ਜਾਂਦੇ ਆ, ਰੱਬ ਨੂੰ ਕੋਸਦੇ ਨੇ ਕਿ ਰੱਬ ਤੂੰ ਸਾਨੂੰ ਕਿਸ ਤਰ੍ਹਾਂ ਦਾ ਬਣਾਇਆ। ਕੀ ਉਹਨਾਂ ਨੂੰ ਮੈਸੇਜ, ਕੀ ਕਹਿਣਾ ਚਾਹੋਗੇ ਤੁਸੀਂ ਉਹਨਾਂ ਖਾਸ ਕਰਕੇ ਲੋਕਾਂ ਨੂੰ ਜੋ ਘਰ ਬਹਿ ਜਾਂਦੇ ਆ, ਹਿੰਮਤ ਹਾਰ ਜਾਂਦੇ ਆ, ਉਹ ਰੱਬ ਨੂੰ ਕੋਸਦੇ ਨੇ?
ਦੇਖੋ ਭਾਈ, ਜੇ ਰੱਬ ਨੂੰ ਭੁੱਲ ਜਾਂਦਾ ਨਾ, ਹਾਰ ਜਾਂਦਾ, ਉਹ ਆਪਣੇ ਆਪ ਆਪਣਾ ਆਪ ਸਾਰਾ ਗਵਾ ਦਿੰਦਾ, ਆਪਣੇ ਆਪ ਨੂੰ ਸਾਰਾ ਕੁਝ ਗਵਾ ਦਿੰਦਾ। ਇਸ ਕਰਕੇ ਮੈਂ ਰੱਬ ਨੂੰ ਪਿਆ, ਰੱਬ ਦੇ ਵਿਸ਼ਵਾਸ ਸੀ ਤੇ ਰੱਬ ਨੇ ਮੈਨੂੰ ਇੱਥੋਂ ਤੱਕ ਪਹੁੰਚਾ ਦਿੱਤਾ।
ਤੇ ਘਰ ਤੁਹਾਡਾ ਕਿੱਥੇ ਹੈਗਾ?
ਘਰ ਮੁਸਤਾਬਾਦ।
ਮੁਸਤਾਬਾਦ। ਤੇ ਆਪ ਹੀ ਚਲਾ ਕੇ ਆਂਦੇ ਹੋ?
ਹਾਂਜੀ। ਹਾਂਜੀ, ਆਪ ਚਲਾ ਰਹੇ ਹਾਂ।
ਚਲਾ ਕੇ ਆਂਦੇ ਹੋ।
ਹਾਂਜੀ।
ਕੁਝ ਕਹਿਣਾ ਚਾਹੋਗੇ ਕਿਸੇ ਨੂੰ, ਲੋਕਾਂ ਨੂੰ ਕੁਝ ਕਹਿਣਾ ਚਾਹੋਗੇ ਕੁਝ?
ਮੈਂ ਲੋਕਾਂ ਨੂੰ ਇਹੋ ਹੀ ਕਹਿਣਾ ਚਾਹੁੰਦਾ, ਮਿਹਨਤ ਕਰੋ ਤੇ ਮਿਹਨਤ ਕਰਕੇ ਖਾਓ, ਕਿ ਖਾਓ ਨਾ ਨਹੀਂ ਖਾਓ। ਲੁੱਟ ਮਾਰ ਨਾ ਕਰੋ, ਮਿਹਨਤ ਕਰਕੇ ਖਾਓ ਬਸ।
ਹਾਂ, ਕਿਰਤ ਕਰਕੇ ਖਾਓ।
ਹਾਂ।
ਸੋ ਬਿਲਕੁਲ ਤੁਹਾਨੂੰ ਅਸੀਂ ਹਰਜਿੰਦਰ ਸਿੰਘ, ਉਸ ਗੁਰਸਿੱਖ ਨੌਜਵਾਨ ਦੇ ਨਾਲ ਮਿਲਵਾਇਆ, ਜੋ ਕਿਤੇ ਨਾ ਕਿਤੇ ਗੁਰੂ ਨਾਨਕ ਦੇਵ ਜੀ ਦੇ ਵੱਲੋਂ ਜੋ ਸੁਨੇਹਾ ਦਿੱਤਾ ਗਿਆ ਸੀਗਾ, ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਉਸ ਦੀ ਜਿਹੜੀ ਉਸ ਦੇ ਵੱਲੋਂ ਪਾਲਣਾ ਕੀਤੀ ਜਾ ਰਹੀ ਹੈਗੀ। ਹਾਲਾਂਕਿ ਅਸੀਂ ਗੱਲਬਾਤ ਕੀਤੀ ਸੀਗੀ ਜ਼ਰੂਰ, ਚੱਲਣ ਫਿਰਨ ਤੋਂ ਅਸਮਰਥ ਨੇ, ਚੱਲ ਫਿਰ ਨਹੀਂ ਪਾਉਂਦੇ, ਬੋਲਦੇ ਵੀ ਚੰਗੇ ਤਰੀਕੇ ਨਾਲ ਨਹੀਂ ਹੈਗੇ, ਪਰ ਫਿਰ ਵੀ ਕਦੇ ਨਾ ਕਦੇ ਉਹਨਾਂ ਵੱਲੋਂ ਹਿੰਮਤ ਜਿਹੜੀ ਹੈ ਉਹ ਕਦੇ ਵੀ ਨਹੀਂ ਉਹਨਾਂ ਵੱਲੋਂ ਹਾਰੇਗੀ। ਹਾਲਾਂਕਿ ਜਿਹੜੇ ਆਮ ਲੋਕ ਹੈ ਜੋ ਚੱਲ ਫਿਰ ਨਹੀਂ ਪਾਉਂਦੇ, ਥੋੜੀ ਬਹੁਤ ਦਿੱਕਤਾਂ ਹੁੰਦੀਆਂ ਸਰੀਰ ਦੇ ਵਿੱਚ, ਪਰ ਉਹ ਹਿੰਮਤ ਹਾਰ ਜਾਂਦੇ ਆ, ਘਰ ਬਹਿ ਜਾਂਦੇ ਆ। ਕਿਤੇ ਨਾ ਕਿਤੇ ਇਹ ਜਿਹੜਾ ਹਰਜਿੰਦਰ ਸਿੰਘ ਹੈ, ਗੁਰਸਿੱਖ ਨੌਜਵਾਨ ਹੈ, ਉਹਨਾਂ ਲੋਕਾਂ ਦੇ ਲਈ ਇੱਕ ਮਿਸਾਲ ਹੈ ਜੋ ਅਕਸਰ ਸਮਝਦੇ ਕਿ ਜੋ ਸਾਨੂੰ ਮੁਸ਼ਕਿਲਾਂ, ਉਹ ਸਾਡੀ ਕਾਫੀ ਮੁਸ਼ਕਲਾਂ ਵੱਡੀਆਂ, ਪਰ ਜਦ ਇਸ ਨੌਜਵਾਨ ਦੀ ਤੁਸੀਂ ਮੁਸ਼ਕਲਾਂ ਵੇਖੋਗੇ ਤੇ ਜਿਹੜੀ ਤੁਹਾਡੀ ਮੁਸ਼ਕਲ ਹੈ ਉਹ ਜ਼ਰੂਰ ਕਿਤੇ ਨਾ ਕਿਤੇ ਤੁਹਾਨੂੰ ਛੋਟੀਆਂ ਲੱਗਣਗੀਆਂ। ਸੋ ਸਲੂਟ ਹੈ ਜ਼ੀ ਮੀਡੀਆ ਦੇ ਵੱਲੋਂ ਇਸ ਗੁਰਸਿੱਖ ਨੌਜਵਾਨ ਨੂੰ, ਹਰਜਿੰਦਰ ਸਿੰਘ ਨੂੰ, ਜੋ ਚੱਲਣ ਫਿਰਨ ਤੋਂ ਅਸਮਰਥ ਹੈ, ਚੰਗੀ ਤਰ੍ਹਾਂ ਬੋਲ ਵੀ ਨਹੀਂ ਸਕਦਾ, ਪਰ ਇਸ ਦੇ ਵੱਲੋਂ ਹਿੰਮਤ ਜਿਹੜੀ ਹੈ ਕਦੇ ਨਹੀਂ ਹਾਰੀ ਗਈ। ਰੋਜ਼ ਸਵੇਰੇ ਆਂਦਾ, 300 400 ਰੁਪਇਆ ਉਹ ਜੋੜ ਕੇ ਜਾਂਦਾ, ਕਮਾ ਕੇ ਜਾਂਦਾ ਤੇ ਲੋਕਾਂ ਨੂੰ ਅਪੀਲ ਆਹੀ ਕਰ ਰਿਹਾ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ, ਮਾੜੇ ਕਰਮ ਨਾ ਕਰੋ, ਚੰਗੇ ਕਰਮ ਕਰੋ ਤੇ ਵਾਹਿਗੁਰੂ ਦਾ ਹਮੇਸ਼ਾ ਸ਼ੁਕਰਾਨਾ ਕਰੋ। ਕੈਮਰਾਮੈਨ ਦਲੀਪ ਦੇ ਨਾਲ ਭਰਤ ਸ਼ਰਮਾ, ਜ਼ੀ ਮੀਡੀਆ, ਅੰਮ੍ਰਿਤਸਰ।